ਜੀ, good afternoon to all of you. ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਇਹ ਇਸ ਸੰਦਰਭ 'ਚ ਰੱਖੀ ਗਈ ਹੈਗੀ ਹੈ ਕਿ ਖਰੜ ਏਰੀਏ 'ਚ ਇੱਕ ਪਿੰਡ ਪੈਂਦਾ ਹੈ ਤੋਲੇਮਾਜਰਾ। ਇੱਥੇ ਤਿੰਨ ਚਾਰ ਅਗਸਤ ਦੀ ਦਰਮਿਆਨੀ ਰਾਤ ਨੂੰ ਤਕਰੀਬਨ ਢਾਈ ਵਜੇ ਇੱਕ ਘਰ ਦੇ ਉੱਪਰ ਅੱਠ ਤੋਂ ਨੌਂ ਰਾਊਂਡ ਜਿਹੜੇ ਆ ਫਾਇਰ ਕੀਤੇ ਗਏ ਸੀ, ਜਿਹੜੇ ਉਹਨਾਂ ਦੇ ਘਰ ਤੇ ਵੀ ਲੱਗੇ, ਉਹਨਾਂ ਦੇ ਗੇਟ, ਇੱਕ ਗੱਡੀ ਫੋਰਚੂਨਰ ਖੜੀ ਸੀ, ਉਹਦੇ 'ਚ ਵੀ ਫਾਇਰ ਲੱਗੇ ਸੀਗੇ। ਇਹਦੇ 'ਚ ਜਿਹੜਾ ਬੇਸਿਕਲੀ ਇਹ ਘਰ ਸੀਗਾ, ਇਹ ਸੰਦੀਪ ਸਿੰਘ ਸਿੱਧੂ ਨਾਮ ਦੇ ਵਿਅਕਤੀ ਦਾ ਹੈਗਾ ਜੀ, ਜਿਨ੍ਹਾਂ ਦੇ ਇੱਕ ਪ੍ਰੋਡਕਸ਼ਨ ਕੰਪਨੀ ਹੈਗੀ ਆ ਫਾਈਵ ਰਿਵਰਸ ਨਾਮ ਕਰਕੇ। ਇਹ ਬੇਸਿਕਲੀ ਕੈਨੇਡਾ ਬੇਸਡ ਹੈਗੀ, ਇਹਨਾਂ ਦਾ ਪਾਰਟਨਰ ਜਿਹੜਾ ਹੈਗਾ ਉਹ ਵੀ ਕੈਨੇਡਾ 'ਚ ਰਹਿੰਦਾ। ਤਾਂ ਇਹਦੇ 'ਚ ਜਿਹੜੀ ਜਦੋਂ ਤਹਿਕੀਕਾਤ ਸ਼ੁਰੂ ਕੀਤੀ ਗਈ, ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਲੱਭਣਾ ਸ਼ੁਰੂ ਕੀਤਾ ਕਿ ਕਿਹਨਾਂ ਨੇ ਇਹ ਕਰਵਾਈ ਹੈ, ਤਾਂ ਚਾਰ ਇੱਕ ਛੋਟਾ ਹਾਥੀ ਜਿਹੜਾ ਫਿਗਰ ਹੋਇਆ ਆਂਦਾ ਹੋਇਆ। ਪੂਰੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇਹਨਾਂ ਨੂੰ ਟਰੇਸ ਕਰਦੇ ਰਹੇ। ਜਦੋਂ ਅਲਟੀਮੇਟਲੀ ਇਹ ਬੰਦੇ ਮਿਲੇ, ਚਾਰ ਐਕਚੁਅਲੀ ਬੰਦੇ ਇਹ ਜਿਹੜੇ ਸੀਗੇ ਆਏ ਸੀਗੇ। ਇੱਕ ਬੰਦਾ ਇਹਨਾਂ 'ਚ ਹੈਗਾ ਜੀ ਸੁਖਮਨਦੀਪ ਸਿੰਘ, ਸਰੂਪ ਸਿੰਘ, ਇੱਕ ਅਭਿਸ਼ੇਕ ਤੇ ਇੱਕ ਪ੍ਰਭਜੀਤ ਸਿੰਘ। ਇਹ ਚਾਰੋਂ ਬੰਦੇ ਮਾਝੇ ਏਰੀਏ ਦੇ ਮਜੀਠੇ, ਆਪਣਾ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਨੇ ਜੀ। ਇਹਨਾਂ ਦਾ ਜਿਹੜਾ ਇੱਕ ਮੇਨ ਹੈਂਡਲਰ ਹੈਗਾ ਬੰਦਾ, ਏਕਮ ਸੰਧੂ ਨਾਮ ਦਾ ਬੰਦਾ ਹੈ। ਇਹਦਾ ਪਿੰਡ ਪੰਡੌਰੀ ਵੜੈਚ ਹੈ ਮਜੀਠੇ ਦਾ ਤੇ ਹਾਲ ਇਹ ਫਰਾਂਸ 'ਚ ਰਹਿੰਦਾ ਹੈਗਾ। ਇਹਦੀ ਇੱਕ ਦੋਸਤੀ ਸੀ ਇਸ ਮੁੰਡੇ ਨਾਲ, ਸੁਖਮਨਦੀਪ ਨਾਲ। ਇਹਨੇ ਅੱਗੇ ਹੋ ਕੇ ਇਹਨਾਂ ਨਾਲ ਇੱਕ ਮੋਡਿਊਲ ਤਿਆਰ ਕੀਤਾ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਕੰਪਨੀਜ਼ ਵਾਲੇ ਹੈਗੇ ਆ ਜਾਂ ਜਿਹੜੇ ਇੱਕ ਜਿਨ੍ਹਾਂ ਦੇ O T T platforms ਤੇ ਕੰਮ ਹੈਗਾ, ਯੂਟਿਊਬਰ ਨੇ, ਵੀ ਆਪਾਂ ਉਹਦੇ ਘਰੇ ਪਹਿਲਾਂ ਇੱਕ ਵਾਰੀ ਫਾਇਰਿੰਗ ਕਰਵਾ ਕੇ ਤੇ ਫਿਰ ਇਹਨਾਂ ਦਾ ਆਪਣਾ ਨਾਮ ਬਣੂਗਾ, ਫਿਰ ਆਪਾਂ ਇਹਨਾਂ ਤੋਂ ਐਕਸਟੋਰਸ਼ਨ ਮੰਗਾਂਗੇ। ਤਾਂ ਉਸ ਮਕਸਦ ਦੇ ਨਾਲ ਇਹ ਇੱਕ ਫਾਇਰਿੰਗ ਜਿਹੜੀ ਹੈ ਇੱਥੇ ਕੀਤੀ ਗਈ ਸੀ। ਇਹਨਾਂ ਕੋਲੋਂ ਇੱਕ ਸਾਨੂੰ ਬੱਤੀ ਬੋਰ ਦਾ ਵੈਪਨ ਤੇ ਚਾਰ ਰੌਂਦ ਮਿਲੇ ਹੈਗੇ ਆ। ਇਹ ਪਿਸਟਲ ਦੀ ਜਿਹੜੀ ਇਹ ਵੀ ਏਕਮ ਸੰਧੂ ਨੇ ਇੱਕ ਪੁਆਇੰਟ ਦੇ ਉੱਪਰ ਰਖਾਇਆ ਸੀਗਾ, ਅੰਮ੍ਰਿਤਸਰ ਦੇ ਕਿਸੇ ਪੁਆਇੰਟ 'ਚ ਵੀ ਇੱਥੇ ਪਿਆ ਸੀਗਾ, ਤੇ ਉੱਥੋਂ ਜਾ ਕੇ ਇਹਨਾਂ ਨੂੰ ਲੋਕੇਸ਼ਨ ਦਿੱਤੀ ਗਈ ਤੇ ਇਹਨਾਂ ਨੇ ਜਾ ਕੇ ਪਿਸਟਲ ਚੱਕ ਕੇ ਲੈ ਕੇ ਗਏ। ਜਦੋਂ ਇੱਥੇ ਫਾਇਰਿੰਗ ਕਰਨ ਵੀ ਆਏ ਰਾਤ ਨੂੰ, ਇਹ ਆਉਂਦੇ ਨੇ ਇੱਥੇ ਤੇ ਆਪਣਾ ਜਿਹੜਾ ਇਹ ਟੈਂਪੂ ਸੀਗਾ ਛੋਟਾ ਹਾਥੀ, ਇਹਨੂੰ ਇਹਨਾਂ ਨੇ ਥੋੜੀ ਦੂਰ ਲਾ ਲਿਆ ਸੀ ਮੌਕੇ ਤੋਂ, ਤੇ ਦੋ ਬੰਦੇ ਸਰੂਪ ਸਿੰਘ ਤੇ ਅਭਿਸ਼ੇਕ, ਇਹ ਦੋਨੋਂ ਪੈਦਲ ਆਏ ਤੇ ਪੈਦਲ ਆ ਕੇ ਇਹਨਾਂ ਨੇ ਜਿਹੜਾ ਇਹ ਸਰੂਪ ਸਿੰਘ ਹੈਗਾ, ਇਹਨੇ ਇਹ ਮੇਨ ਸ਼ੂਟਰ ਹੈ ਜੀ, ਇਹਨੇ ਇਸ ਘਰ ਤੇ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਸੀ ਤੇ ਉੱਥੇ ਤਕਰੀਬਨ ਸਾਨੂੰ ਮੌਕੇ ਤੋਂ ਸੱਤ ਖੋਲ ਇਹਨਾਂ ਤੋਂ ਬਰਾਮਦ ਹੋਏ ਸੀਗੇ ਉਸ ਟਾਈਮ।
ਸਰ, ਹੁਣ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਸਰ ਕੁਝ ਕਿ ਜਿਹੜੀ ਵੀ ਅਕਿਊਜ਼ ਨੇ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ, ਕਿਉਂਕਿ ਅੰਮ੍ਰਿਤਸਰ ਤੋਂ ਆ ਕੇ?
ਇਹ ਨਹੀਂ ਜੀ, ਨਹੀਂ, ਹਾਲੇ ਇਹਨਾਂ ਦੀ ਇੰਨੀ ਸਾਨੂੰ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੀ ਅਸੀਂ ਪਤਾ ਕਰ ਰਹੇ ਹਾਂ ਜੀ। ਕੋਈ ਜ਼ਿਆਦਾ ਹਾਲੇ ਇੰਨੇ ਮਤਲਬ ਗਰੀਬ ਟਾਈਪ ਬੰਦੇ ਨੇ, ਨਸ਼ੇ ਦੇ ਵੀ ਆਦੀ ਨੇ, ਤੇ ਇਹਨਾਂ ਨੂੰ ਉਹਦੇ ਲਈ ਜਿਹੜੇ ਪੈਸੇ ਚਾਹੀਦੇ ਸੀ, ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀਗਾ ਵੀ ਇਹ ਪੈਸੇ ਦੇ ਦੇਵੇਗਾ ਏਕਮ ਸੰਧੂ ਤੇ ਇਹ ਅੱਗੇ।
ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ ਜੀ,
ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ ਸਰ? ਡਿਮਾਂਡ ਕਿੰਨੇ ਵਜੇ ਕੀਤੀ ਸੀ ਤੇ ਰੈਕੀ ਵੀ ਜਿਹੜੀ ਹੈਗੀ, ਤੁਸੀਂ ਕਿਹਾ ਰੈਕੀ ਵੀ ਕੀਤੀ ਗਈ ਪਹਿਲਾਂ ਇਹਨਾਂ ਦੀ?
ਜੀ, ਰੈਕੀ ਇਹਨਾਂ ਦੀ ਪਹਿਲਾਂ ਜਿਹੜਾ ਪ੍ਰਭਜੀਤ ਨਾਮ ਦਾ ਮੁੰਡਾ ਹੈ, ਉਹ ਰੈਕੀ ਕਰਕੇ ਗਿਆ ਸੀ ਜੀ ਇਹਨਾਂ ਚੋਂ, ਤੇ ਇਹਨਾਂ ਨੇ ਹਾਲੇ ਤੱਕ ਡਿਮਾਂਡ ਨਹੀਂ ਰੇਜ਼ ਕੀਤੀ ਸੀ। ਇਹਨਾਂ ਨੂੰ ਇਹ ਸੀਗਾ ਵੀ ਪਹਿਲਾਂ ਅਸੀਂ ਇੱਕ ਵਾਰੀ ਸ਼ੂਟ ਆਊਟ ਕਰਾ ਦਈਏ, ਵੀ ਕੋਈ ਫਿਰ ਸਾਨੂੰ ਸੀਰੀਅਸਲੀ ਲਊਗਾ ਬੰਦਾ ਜਿਹਨੇ ਜਿਹਨੇ ਪੇਮੈਂਟ ਲੈਣੀ।
ਸਰ, ਜਿਨ੍ਹਾਂ ਦੀ ਕੰਪਨੀਆਂ ਤੇ ਜਿਹੜਾ ਕਿੰਗ ਪਿੰਨ ਹੈ, ਇਹ ਆਪਸ ਦੇ ਵਿੱਚ ਦੋਸਤ ਸੀਗੇ ਪਹਿਲਾਂ ਕਿ ਵੈਸੇ ਹੀ ਜਾਣ ਪਛਾਣ ਹੋਈ ਹੈ ਜੀ?
ਨਹੀਂ ਨਹੀਂ, ਜਾਣ ਪਛਾਣ ਤਾਂ ਕੋਈ ਨਹੀਂ ਜੀ। ਉਹਨੂੰ ਪਤਾ ਵੀ ਇਹਨਾਂ ਦੀ ਇੱਕ ਕੰਪਨੀ ਹੈਗੀ ਹੈ ਫਾਈਵ ਰਿਵਰਸ ਨਾਮ ਦੀ, ਤਾਂ ਉਹਨੇ ਆਪਣਾ ਇਸ ਕ੍ਰੀਏਟ ਕਰਨ ਲਈ ਹੁਣ ਵੀ ਇੱਕ ਨਵਾਂ ਮੋਡਿਊਲ ਤਿਆਰ ਕੀਤਾ ਸੀਗਾ ਇਹ ਏਕਮ ਸੰਧੂ ਨਾਮ ਦੇ।
ਵੈਪਨ ਦਾ ਵੈਪਨ ਕਿੱਥੋਂ?
ਵੈਪਨ ਮੈਂ ਤੁਹਾਨੂੰ ਦੱਸ ਰਿਹਾ ਜੀ, ਵੈਪਨ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਜਿਹੜਾ ਅੱਜ ਕੱਲ੍ਹ ਮੋਡਸ ਆਪਰੈਂਡਾਈ ਹੈ ਉਹੀ ਹੈ ਵੀ ਇੱਕ ਜਗ੍ਹਾ ਤੇ ਪਾਰਟਿਕੂਲਰ ਇਹ ਰੱਖ ਜਾਂਦੇ ਨੇ, ਉੱਥੇ ਫਿਰ ਇੱਕ ਬੰਦਾ ਦੇ ਲੋਕੇਸ਼ਨ ਸ਼ੇਅਰ ਕਰ ਦਿੰਦੇ ਨੇ ਤੇ ਉੱਥੇ ਇੱਕ ਬੰਦਾ ਆ ਕੇ ਉਹ ਰਿਕਵਰ ਕਰ ਲੈਂਦਾ ਵੈਪਨ, ਜਿਹੜਾ ਬਾਹਰਲਾ ਬੰਦਾ। ਨਹੀਂ ਨਹੀਂ, ਮੈਂ ਹਾਲੇ ਲੱਗਦਾ ਨਹੀਂ ਰਿਹਾ ਜੀ, ਮੇਬੀ ਜੇ ਹੋਇਆ ਤਾਂ ਨਿਕਲ ਜੂਗਾ। ਉਹਦੇ ਪਿੱਛੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜਿਹੜੇ ਪੁਆਇੰਟ ਤੇ ਰੱਖਿਆ ਗਿਆ ਉੱਥੇ ਕੌਣ ਹੋਰ ਆ ਕੇ ਰੱਖ ਕੇ ਗਏ।
ਕਿੰਨੀ ਐਕਸਟੋਰਸ਼ਨ ਮੰਗੀ ਮੰਗੀ ਗਈ ਹੈ ਜੀ ਇਹਨਾਂ ਤੋਂ?
ਹਾਂਜੀ, ਨਹੀਂ, ਗੱਡੀ ਗੱਡੀ ਇਹਨਾਂ ਚੋਂ ਜਿਹੜਾ ਸੁਖਮਨਦੀਪ ਸਿੰਘ ਹੈ ਉਹਦੀ ਉਹਦਾ ਹੈਗਾ ਜੀ।
ਸਰ, ਕੋਈ
ਸਰ, ਇਹ ਰੈਕੀ ਕਿੰਨੇ ਦਿਨਾਂ ਤੋਂ ਚੱਲ ਰਹੀ ਸੀ ਤੇ ਅ, ਕੋਈ ਕਾਲਸ ਵਗੈਰਾ ਪਹਿਲਾਂ ਕੋਈ ਵੌਇਸ?
ਨਹੀਂ, ਕਾਲ ਕੋਈ ਨਹੀਂ ਕੀਤੀ ਹਲੇ ਇਹਨਾਂ ਨੇ। ਰੇਕੀ ਜਿਹੜੀ ਹੈਗੀ ਉਹ ਚਾਰ ਤੋਂ ਪੰਜ ਦਿਨ ਪਹਿਲਾਂ ਤੋਂ ਹੀ ਇਹ ਕਰਕੇ ਗਏ ਸੀ ਵੀ ਕੋਈ।
ਕੋਈ ਕੋਈ ਐਕਸਟੋਰਸ਼ਨ ਮੰਗੀ ਗਈ ਹੈ?
ਹਲੇ ਮੰਗੀ ਨਹੀਂ ਗਈ, ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ ਜੀ ਵੀ।
ਸਰ, ਇਹਨਾਂ ਦੇ ਪਹਿਲਾਂ ਤੋਂ ਕੋਈ ਕੇਸ ਹੈਗੇ ਨੇ ਜਾਂ?
ਨਹੀਂ, ਇਹਨਾਂ ਦੇ ਹਲੇ ਕੋਈ ਇੰਨਾ ਪਾਰਟਿਕੂਲਰ ਨਹੀਂ ਇਸ ਚੀਜ਼ ਦਾ ਐਕਸਟੋਰਸ਼ਨ ਦਾ ਨਹੀਂ।
ਉਮਰਾਂ ਕਿੰਨੀਆਂ ਕਿੰਨੀਆਂ ਸਰ ਇਹਨਾਂ ਦੀਆਂ?
ਇਹ ਉਮਰ ਇਹ ਸਾਰੇ ਜੀ ਚੌਵੀ, ਪੱਚੀ, ਛੱਬੀ ਇਸ ਰੇਂਜ 'ਚ ਹੈਗੇ ਨੇ ਸਾਰੇ।
ਸਰ, ਇੱਕ ਏਕਮ ਸੰਧੂ ਆ ਜਿਹੜਾ ਜੀ, ਇਹ ਪਹਿਲਾਂ ਇਮੀਗ੍ਰੇਸ਼ਨ ਕੰਪਨੀ ਚਲਾ ਰਿਹਾ ਸੀਗਾ ਇੱਕ।
ਸਰ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਸਰ? ਕਿਉਂਕਿ ਇਹ ਸਾਰੇ ਮਜੀਠਾ ਦੇ ਰਹਿਣ ਵਾਲੇ ਹੈ, ਅ, ਇਹ ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ?
ਸਰ,
ਜੀ ਨਹੀਂ, ਲੋਕਲ ਇਨਵੋਲਵਮੈਂਟ ਦਾ ਹਲੇ ਤੱਕ ਕੋਈ ਸਾਡੇ ਕੋਲ ਆਇਆ ਨਹੀਂ ਹੈਗਾ, ਸਾਰੇ ਉੱਧਰ ਦੇ ਹੀ ਰਹਿਣ ਵਾਲੇ ਆ। ਬਾਹਰੋਂ ਹੀ ਇਹਨਾਂ ਨੂੰ ਟਾਰਗੇਟ ਚੂਜ਼ ਮਿਲਿਆ ਸੀ ਵੀ ਇੱਥੇ ਉਹਦਾ ਘਰ ਹੈਗਾ, ਜਾ ਕੇ ਦੇਖ ਕੇ। ਉਹ ਪ੍ਰਭਜੀਤ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਉਹ ਪੰਜ ਤੋਂ ਛੇ ਦਿਨ ਪਹਿਲਾਂ ਤੋਂ ਆ ਕੇ ਉੱਥੇ ਰੇਕੀ ਕਰਕੇ ਗਿਆ ਸੀਗਾ ਤੇ ਫਿਰ ਇਹਨਾਂ ਨੇ ਆਪਣਾ ਪੂਰਾ ਆ ਕੇ ਰਾਤ ਨੂੰ ਉਹਨੇ ਇਹਨਾਂ ਨੂੰ ਘਰ ਦਿਖਾਇਆ ਵੀ ਆਹ ਘਰ ਹੈ ਤੇ ਦੋ ਬੰਦੇ ਉੱਤਰ ਕੇ ਉੱਥੇ।
ਏਕਮ ਸੰਧੂ ਇਮੀਗ੍ਰੇਸ਼ਨ ਕੰਪਨੀ ਵੀ ਰਨ ਕਰਦਾ ਸੀ ਮੋਹਾਲੀ ਵਿੱਚ, ਵੈਰੀਫਾਈ।
ਨਹੀਂ ਆਈ, ਮੈਨੂੰ ਨਹੀਂ ਆਈਡੀਆ, ਦੇਖ ਲੈਂਦੇ ਹਾਂ ਜੀ ਜੇ ਹੋਊਗਾ ਕੋਈ ਉਹਨੂੰ ਕਰ ਰਹੇ। ਇਹ ਤਾਂ ਪੰਡੋਰੀ ਵੜੈਚ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਜੀ।
ਤੇ ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ, ਹੋਰ ਵੀ ਲੋਕ ਟਾਰਗੇਟ ਤੇ ਕੁਝ ਇਸ ਤਰ੍ਹਾਂ?
ਜੀ ਨਹੀਂ, ਬਿਲਕੁਲ ਇਹਨਾਂ ਦੇ ਟਾਰਗੇਟ ਤੇ ਅਲੱਗ-ਅਲੱਗ ਸਾਡੇ ਕੋਲ ਬੰਦੇ ਆਏ ਹੈਗੇ ਆ ਵੀ ਇਹਨਾਂ ਦੇ ਜਿਹੜੇ ਦੋ ਤਿੰਨ ਕਿਤੇ ਇਹਨਾਂ ਨੇ ਅੰਮ੍ਰਿਤਸਰ ਏਰੀਏ 'ਚ, ਪਠਾਨਕੋਟ ਕੋਈ ਟਾਰਗੇਟ ਕਰਨਾ ਸੀਗਾ, ਉਹ ਅਸੀਂ ਹੁਣ ਉਹ ਅੱਗੇ ਵੀ ਸ਼ੇਅਰ ਕਰਾਂਗੇ ਜਿੰਨੇ ਕਿ ਇਹਨਾਂ ਤੋਂ ਲੀਡ ਸਾਨੂੰ ਮਿਲਣਗੀਆਂ ਤੇ ਬਾਕੀ ਵੀ ਦੇਖ ਰਹੇ ਹਾਂ ਬੈਕਵਰਡ ਐਂਗਲ ਵੀ ਹੋਰ ਕਿੱਥੇ ਕਿੱਥੇ ਅਗਰ ਕੋਈ ਕ੍ਰਾਈਮ ਇਹਨਾਂ ਨੇ ਕੀਤਾ ਹੋਇਆ ਤਾਂ ਉਸ ਤੋਂ।
ਤੇ ਸਰ, ਇਹ ਸਿੱਧਾ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਏ ਸੀ ਜਾਂ ਕਿਤੇ ਇਹਨਾਂ ਨੇ ਕੋਈ ਸ਼ੈਲਟਰ ਲਿੱਤਾ ਸੀ?
ਬਿਲਕੁਲ। ਨਹੀਂ ਨਹੀਂ, ਇੱਥੋਂ ਵਾਰਦਾਤ ਤੋਂ ਬਾਅਦ ਤੋਂ ਅਸੀਂ ਟਰੇਸ ਕਰਨ ਲੱਗੇ ਹੋਏ ਸੀ, ਨਿਕਲ ਗਏ ਸੀ ਵਾਪਸ ਸਿੱਧਾ ਨਾ, ਇੱਥੇ ਨਹੀਂ ਰੁਕੇ ਹੈਗੇ।
ਗ੍ਰਿਫਤਾਰੀਆਂ ਸਰ ਕਿੱਥੋਂ ਹੋਈ ਇਹਨਾਂ ਦੀ?
ਗ੍ਰਿਫਤਾਰੀਆਂ ਅਸੀਂ ਅੰਮ੍ਰਿਤਸਰ ਤੋਂ ਕੀਤੀਆਂ।
ਜਿਹੜਾ ਪਿਸਟਲ ਆ ਥਰਟੀ ਬੋਰ ਦਾ, ਇਹ ਇੰਡੀਅਨ ਮੇਡ ਆ ਜਿਹੜਾ ਸਰ ਵਿਦੇਸ਼ੀ?
ਨਹੀਂ, ਲੋਕਲ ਮੇਡ ਹੈ ਜੀ। ਹਾਂਜੀ, ਹਲੇ ਪਾਕਿਸਤਾਨ ਵਾਲਾ।
ਸਰ, ਗੱਡੀ ਗੱਡੀ ਵੀ ਇੱਥੇ ਲੋਕਲੀ ਸੀਗੀ ਜਾਂ ਉਧਰ?
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਗੁਰਦਾਸਪੁਰ ਦੀ ਰਜਿਸਟਰਡ ਹੈ ਗੱਡੀ। ਗੁਰਦਾਸਪੁਰ ਦਾ ਹੀ ਨੰਬਰ ਨਹੀਂ, ਫਤਿਹਗੜ੍ਹ ਬਟਾ ਗੁਰਦਾਸਪੁਰ।
ਇਹ ਕਿਰਾਏ ਤੇ ਲਿਆਂਦੀ ਸੀ ਜਾਂ ਕਿਵੇਂ ਕਾਹਦੇ ਲਈ ਲੈ ਕੇ, ਕਿਰਾਏ ਤੇ ਲੈ ਕੇ ਆਂਦੀ ਸੀ ਗੱਡੀ ਜਾਂ ਇਹਨਾਂ ਦੀ ਸੀ ਆਪ?
ਹਾਂਜੀ, ਨਹੀਂ ਨਹੀਂ, ਇਹਦੀ ਆਪਣੀ ਹੈ, ਜਿਹੜਾ ਸੁਖਮਨਦੀਪ ਸਿੰਘ ਹੈ ਇਹਦੀ ਮਾਲਕੀਅਤ ਹੈਗੀ ਜੀ।
ਸਰ, ਇਹਨਾਂ ਦੀ ਸਿੱਧਾ ਅ, ਜਿਹੜੇ ਚਾਰ ਐਕਿਊਜ਼ ਨੇ, ਇਹਨਾਂ ਦੀ ਸਿੱਧਾ ਏਕਮ ਸੰਧੂ ਨਾਲ ਕਿਹਦੇ ਨਾਲ ਡਾਇਰੈਕਟ ਗੱਲਬਾਤ?
ਨਹੀਂ, ਇਹਨਾਂ ਦੇ ਸੁਖ ਜਿਹੜਾ ਸੁਖਮਨਦੀਪ ਸਿੰਘ ਹੈ ਇਹਦੀ ਹੀ ਹੈ ਏਕਮ ਸੰਧੂ ਨਾਲ।
ਇਹਦੇ ਨਾਲ?
ਹਾਂਜੀ, ਇਹ ਜਿਹੜੇ ਬਾਕੀ ਤਿੰਨ ਹੈ ਉਹ ਇਹਦੇ ਜਿਹੜੇ ਦੋਸਤ ਹੈ, ਉਹਨਾਂ ਦੇ ਕਹਿਣ ਤੇ ਨੇ ਮੋਡਿਊਲ ਤਿਆਰ ਕੀਤਾ ਕਿ ਆਪਾਂ ਜਿਹੜੀ ਹੈਗੀ ਇੱਦਾਂ ਫਾਇਰਿੰਗ ਕਰਕੇ ਐਕਸਟੋਰਸ਼ਨ ਕਰਾਂਗੇ ਤੇ ਇਹਨਾਂ ਤੋਂ ਪੈਸੇ ਲਵਾਂਗੇ ਜੀ।
ਸਰ, ਸੁਖਮਨਦੀਪ ਨੇ ਕੁਝ ਦੱਸਿਆ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਕਿ ਏਕਮ ਸੰਧੂ ਦੇ ਨਾਲ ਕਿਸ ਤਰ੍ਹਾਂ ਅ,
ਇਹ ਪੁਰਾਣੇ ਦੋਸਤ ਹੈ ਜੀ ਇੱਥੇ ਦੋਨੋਂ ਅੰਮ੍ਰਿਤਸਰ ਦੇ ਹੀ ਹੈਗੇ ਦੋਨੋਂ।
ਇਹਦੇ ਕਹਿਣ ਤੇ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਹੈ?
ਨਹੀਂ, ਪਹਿਲਾਂ ਮੈਂ ਉਹੀ ਦੱਸ ਰਿਹਾ ਤੁਹਾਨੂੰ, ਇਹਨਾਂ ਨੇ ਟਾਰਗੇਟ ਚੂਜ਼ ਕੀਤੇ ਸੀਗੇ ਵੀ ਅਸੀਂ ਪਠਾਨਕੋਟ, ਅੰਮ੍ਰਿਤਸਰ ਅਲੱਗ-ਅਲੱਗ ਜਗ੍ਹਾ ਕਰਾਂਗੇ, ਬਟ ਹਲੇ ਐਗਜ਼ੀਕਿਊਟ ਮੈਨੂੰ ਲੱਗਦਾ ਨਹੀਂ ਉਹ ਹੋ ਪਾਇਆ ਸੀਗਾ, ਤਾਂ ਹਲੇ ਕਰ ਰਹੇ ਸੀ ਅਲੱਗ-ਅਲੱਗ ਜਗ੍ਹਾ ਰੇਕੀ ਤੇ ਕੋਈ ਇਹਨਾਂ ਨੇ ਇਹ ਇਹ ਪੁਆਇੰਟ ਚੁਣਿਆ ਸੀਗਾ ਮੋਹਾਲੀ ਦਾ।
ਮਤਲਬ ਈਜ਼ੀ ਮਨੀ ਕਮਾਉਣ ਦਾ ਇਹਨੂੰ ਕਹਿ ਸਕਦੇ ਹਾਂ।
ਜੀ, ਉਹ ਤਾਂ ਹੈ ਹੀ ਹੈ, ਬਿਲਕੁਲ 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 ਜੀ।
ਇਹ ਏਕਮ ਸੰਧੂ ਦੀ ਅਹ, ਜਿਹੜੀ ਹੈਗੀ ਹੈ ਇਹ ਉਹਦੇ ਫਸਟ ਏਕਮ ਸੰਧੂ ਦੀ ਵੀ।
ਫਸਟ ਅਟੈਂਪਟ ਹੈਗੀ ਕਿ ਉਹਦੀ ਆਪਣੀ ਪਹਿਲੀ ਕੋਈ ਨਜ਼ਰ?
ਨਹੀਂ ਨਹੀਂ, ਉਹਦੇ ਪਹਿਲਾਂ ਵੀ ਬ- ਹੈਗੀ ਸੀ। ਜੀ ਜੀ ਹਾਂਜੀ, ਫਰਾਂਸ ਬੇਸਡ ਹੈ ਉਹ ਹੁਣ ਇਸ ਟਾਈਮ ਫਰਾਂਸ।
ਇਹਨਾਂ ਬੰਦਿਆਂ ਦੀ ਫਸਟ।
ਇਹਨਾਂ ਦੀ ਤਾਂ ਹਾਲੇ ਤੱਕ ਸਾਨੂੰ ਇਹੀ ਲੱਗ ਰਹੀ ਹੈ। ਜੇ ਹੁਣ ਕੋਈ ਕ੍ਰਿਮੀਨਲ ਐਂਗਲ ਹੋਰ ਦੇਖ ਰਹੇ ਹਾਂ, ਬਾਕੀ ਵੀ ਅਸੀਂ ਟਾਈ ਅਪ ਕਰ ਰਹੇ ਹਾਂ ਡਿਸਟ੍ਰਿਕਟਸ ਨਾਲ, ਜੇ ਉੱਥੇ ਕੋਈ ਲੋਕਲ ਇਹਨਾਂ ਨੇ ਪਹਿਲਾਂ ਕੀਤਾ ਹੋਵੇ ਮੇਬੀ।
ਸਰ, ਪ੍ਰੋਫਾਈਲ ਦਾ ਕੀ ਇਹਨਾਂ ਦਾ?
ਨਹੀਂ, ਗ- ਗਰੀਬ ਢਾਈ ਦੋ ਤਾਂ ਬੰਦੇ ਨਸ਼ੇ ਦੇ ਵੀ ਕਰਨ ਦੇ ਵੀ ਆਦੀ ਹੈਗੇ ਇਹਨਾਂ ਦੇ ਵਿੱਚ ਤਾਂ। ਹਾਂਜੀ ਹਾਂਜੀ, ਇਸੇ ਕਰਕੇ ਨਾ ਤਾਂ ਹੋਰ ਕੋਈ। ਠੀਕ ਹੈ ਜੀ।